ਜੀ ਸਾਰਿਆਂ ਨੂੰ। ਬਾਈ ਜੀ, ਇਹ ਗੱਲ ਪੂਰੇ ਧਿਆਨ ਨਾਲ ਸੁਣਨ ਵਾਲੀ ਹੈ ਕਿ ਵਿਸਾਖੀ 'ਚ ਦਿਨ ਰਹਿ ਗਏ ਅੱਠ ਤੇ ਕਣਕਾਂ ਗਈਆਂ ਪੱਕ, ਤੇ ਹੁਣ ਇੰਨਾ ਕੁ ਧਿਆਨ ਰੱਖਣਾ, ਇੰਨਾ ਕੁ ਧਿਆਨ ਰੱਖਣਾ ਕਿ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ। ਦੱਸੀ ਬਾਈ ਮਾੜਾ ਜਿਹਾ ਅੱਗੇ।
ਹਾਂ ਵੀ ਪਹਿਲਾਂ ਤਾਂ ਧਿਆਨ ਰੱਖਣਾ ਬਈ ਸਿਗਰਟ ਬੀੜੀ ਵਾਲੇ ਦਾ।
ਹਾਂ,
ਜੇ ਤੁਹਾਨੂੰ ਪਹਿਲੀ ਗੱਲ ਤਾਂ ਨਾ ਪੀਓ, ਜੇ ਨਹੀਂ ਸਰਦਾ ਹੈਗਾ ਤਾਂ ਆਪਦੇ ਟਿਕਾਣੇ ਤੇ ਜਾ ਕੇ ਪੀ ਲਓ। ਜੇ ਰਾਹ 'ਚ ਕਿਸੇ ਨੇ ਪੀਤੀ 'ਚ ਖਾਧੀ 'ਚ ਸਿੱਟਤੀ ਤਾਂ ਇਹ ਅੱਗ ਦਾ ਮੂੰਹ ਨਹੀਂ ਹੁੰਦਾ, ਐ ਨਹੀਂ ਪਤਾ ਕਿੱਥੋਂ ਤੱਕ ਫੈਲੂਗੀ। ਉਹਨੂੰ ਆਪਦਾ ਪੈਰ ਧਰ ਕੇ ਬੁਝਾ ਕੇ ਜਾਓ।
ਬਾਈ ਕੀ ਪਤਾ ਕਿਹੜੀਆਂ ਆਸਾਂ ਉਮੀਦਾਂ ਰੱਖ ਕੇ ਕਣਕ ਬੀਜੀ ਹੈ ਹਨਾ, ਉਹ ਉੱਥੋਂ ਤੱਕ ਪਟਿਆਂ ਦੇ ਪਟੇ ਖੜੇ ਆ ਬਾਈ, ਇੱਕ ਮਿੰਟ 'ਚ ਤਬਾਹ ਹੋ ਸਕਦੇ ਬਾਈ ਤੁਹਾਡੀ ਲਾਪਰਵਾਹੀ ਨਾਲ। ਕਿਵੇਂ ਬਾਈ? ਸਾਈਕਲ ਤੇ ਜਾਂਦੇ ਨੇ ਵੀ ਬੀੜੀ ਲਾ ਲਈ, ਮੋਟਰਸਾਈਕਲ ਤੇ ਜਾਂਦੇ ਨੇ ਵੀ ਬੀੜੀ ਲਾ ਲਈ, ਤੇ ਕਈ ਭਰਾ ਕੀ ਕਰਦੇ ਆ, ਗੱਡੀ 'ਚ ਬੈਠੇ ਸਿਗਰਟ ਲਾ ਕੇ ਥੋੜਾ ਸ਼ੀਸ਼ਾ ਖੋਲ ਕੇ ਇੰਨੀ ਕਿਤੇ ਐਂ ਸਿੱਟ ਦਿੰਦੇ ਆ। ਵੀਰ ਬਣ ਕੇ ਇਹੋ ਜਿਹੀ ਗਲਤੀ ਨਾ ਕਰਿਓ ਕਦੇ ਵੀ, ਕਦੇ ਵੀ ਇਹੋ ਜਿਹੀ ਗਲਤੀ ਨਾ ਕਰਿਓ।
ਹਾਂ, ਦੂਸਰੀ ਗੱਲ ਹੈ ਜਿਹੜੀ ਆਪਣੀ ਟਰਾਂਸਫਾਰਮਰ ਦੀ, ਟਰਾਂਸਫਾਰਮਰ ਦੇ ਨੇੜੇ ਜਦੋਂ ਵੀ ਕਣਕ ਪ- ਪੱਕ ਗਈ ਉਸ ਨੂੰ ਨੇੜੇ ਨੇੜੇ ਵੱਢ ਦਿਓ।
ਹਾਂ,
ਉਸ ਤੋਂ ਬਾਅਦ ਟਰਾਂਸਫਾਰਮਰ ਦੀ ਸੁੱਚ ਬੰਦ ਕਰੋ ਤਾਂ ਕਿ ਰਾਹ 'ਚ ਕਿਸੇ ਤਾਰ ਤੇ ਕੋਈ ਜਾਨਵਰ ਬਹਿ ਕੇ ਸਪਾਰਕਿੰਗ ਨਾ ਮਾਰੇ ਤੇ ਕਣਕ ਨੂੰ ਅੱਗ ਨਾ ਪਵੇ।
ਨਾ ਪਵੇ। ਧਿਆਨ ਰੱਖਣ ਵਾਲੀਆਂ ਚੀਜ਼ਾਂ ਬਾਈ।
ਤੇ ਤੀਜਾ ਦੱਸਣਗੇ ਰੇਸ਼ਮ।
ਤੇ ਅਗਲੀ ਗੱਲ ਹੈ ਬਾਈ, ਅਗਲੀ ਗੱਲ ਇਹ ਗੱਲ ਹੈ ਭੈਣਾਂ ਵਾਸਤੇ, ਕਿਉਂਕਿ ਹਰੇਕ ਭਰਾ ਕਹਿ ਦਿੰਦਾ ਚਾਹ ਮਿੱਠਾ ਬੰਦ ਖੇਤੀ ਕਰ ਲਾਂਗੇ, ਚਾਹ ਮਿੱਠਾ ਬੰਦ ਚਾਹ ਖੇਤੀ ਕਰ ਲਾਂਗੇ, ਪਰ ਇਹੋ ਜਿਹੀ ਗਲਤੀ ਨਾ ਕਰਿਓ ਬਾਈ। ਖਾਸ ਕਰਕੇ ਭੈਣਾਂ ਨੂੰ ਬੇਨਤੀ ਹੈ ਕਿ ਥਰਮੋਸ਼ ਕਿੰਨੇ ਕਿੰਨੇ ਸੋਹਣੇ ਆਏ ਆ, ਵਧੀਆ ਮਹਿੰਗੇ ਮਹਿੰਗੇ, ਚਾਹ ਨਹੀਂ ਠਰਦੀ। ਦੋ ਤਿੰਨ ਥਰਮੋਸ਼ ਚਾਹ ਦੇ ਕਰਕੇ ਖੇਤ ਭੇਜ ਦਿਆ ਕਰੋ ਭੈਣੋ ਮੇਰੀਓ, ਆਪਣੀ ਕਿੰਨਾ ਉਮੀਦਾਂ ਨਾਲ ਕਣਕ ਬੀਜੀ ਹੈ, ਇੱਕ ਸਕਿੰਟ 'ਚ ਤਬਾਹ ਹੋ ਸਕਦੀ ਹੈ। ਕਦੇ ਵੀ ਚਾਹ ਮਿੱਠਾ ਨਹੀਂ ਭੇਜਣਾ ਖੇਤ ਜਿੰਨਾ ਚਿਰ ਫਸਲ ਦੀ ਵਾਢੀ ਚੱਲਦੀ ਹੈ ਕਣਕ ਦੀ, ਠੀਕ ਹੈ। ਤੇ ਅਗਲੀ ਗੱਲ ਇਹ ਹੈ ਕਿ ਬਾਹਲੀ ਧਿਆਨ ਰੱਖਣ ਵਾਲੀ ਗੱਲ ਹੈ ਕਿ ਕਣਕ ਆਪਣੀ ਕਿਸੇ ਉਮੀਦਾਂ ਨਾਲ ਵਧੀਆ ਆਪਣੇ ਘਰੇ ਜਾ ਸਕੇ ਖੈਰ ਸੁੱਖ ਦੇ ਨਾਲ, ਤੇ ਨਹੀਂ ਲਾਲ ਜੇ ਮੂੰਹ ਵਾਲੀ ਤਾਂ ਭਾਲੀ ਵੀ ਨਹੀਂ ਥੋਂਦੀ ਤੇ ਨਾ ਹੀ ਉਹਨਾਂ ਦਾ ਨੰਬਰ ਲੱਗਦਾ। ਪ੍ਰਮਾਤਮਾ ਕਾਹਨੂੰ ਇਹੋ ਜੀ ਕੋਈ ਕਹਿੰਦੇ ਹੁੰਦੇ ਆ ਨਾ ਔਕਤ ਲਿਆਵੇ ਹਨਾ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਬਾਈ ਉਹਨਾਂ ਵੀਰਾਂ ਤੱਕ ਜਿੱਥੋਂ ਤੱਕ ਸਾਡੀ ਕਣਕ ਦੀ ਫਸਲ ਬੀਜੀ ਹੈ, ਜਿੰਨੇ ਵੀ ਸਾਡੇ ਕਿਸਾਨ ਭਰਾ ਸਾਡੇ ਨਾਲ ਜੁੜੇ ਆ ਸਾਰਿਆਂ ਤੱਕ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।